ਆਪਾਂ ਖੜੇ ਹਾਂ ਜੀ ਪਿੰਡ ਸਿਧਾਣੇ ਘਰਾਟਾਂ ਤੇ। ਆਹ ਦੇਖੋ ਜਿਹੜੇ ਘਰਾਟ ਕਿਵੇਂ ਚੱਲ ਰਹੀਆਂ ਚੱਕੀਆਂ, ਥੋੜਾ ਥੋੜਾ ਆਟਾ ਕਿਵੇਂ ਪੀਸਿਆ ਜਾ ਰਿਹਾ ਹੈ। ਆਹ ਇਧਰ ਮੱਕੀ ਆ ਰਹੀ ਆ, ਇਧਰ ਕਣਕ ਦਾ ਆ। ਆਹ ਵੀ ਚੱਲ ਰਹੀਆਂ ਚੱਕੀਆਂ ਸਾਰੀਆਂ। ਇਹ ਆਟਾ ਕਿਵੇਂ ਠੰਡਾ ਹੁੰਦਾ ਇਹ?
ਹਾਂ, ਠੰਡਾ। 16 ਚੱਕਰ ਹੈ ਨਾ।
ਹੈਂ?
16 ਚੱਕਰ ਹੈ, ਪਾਣੀ ਵਾਲੇ ਜਿਵੇਂ ਚੱਕਰ ਸੀਗਾ।
ਹਾਂ, ਹਾਂ।
वही ਚੱਕਰ ਹੈ इसका।
ਠੀਕ ਆ। ਉਧਰ ਮੱਕੀ ਦਾ ਨਿਕਲ ਰਿਹਾ, ਇਧਰ ਕਣਕ ਦਾ।
ਆਟਾ ਠੰਡਾ ਹੈ। ਹੈ ਨਾ ਠੰਡਾ?
ਇਹ ਤੇ ਫਿਰ ਟਾਈਮ ਵੀ ਬਹੁਤ ਲੱਗਦਾ ਹੋਊਗਾ ਨਾ ਨਿਕਲਣ ਨੂੰ ਆਟਾ।
हाँ, 50 किलो कुंटल में 2 घंटा लगता है, 50 किलो में घंटा लगता है।
ਅੱਛਾ, ਤੇ ਇਹਦੀ ਪਿਹਾਈ ਭੂਈ ਕੀ ਹੁੰਦੀ ਹੈਗੀ?
पिसाई तो इसका कटे है, 160 रुपया है बस।
160 ਰੁਪਏ? ਅੱਛਾ, ਅੱਛਾ, ਕੱਢਿਆ ਕਢਾਇਆ ਆਟਾ?
हाँ।
ਕੱਢਿਆ ਕਢਾਇਆ ਆਟਾ?
आटा कटने का।
ਅੱਛਾ, ਆਟਾ ਕੱਢਣੇ ਦਾ।
मेरा बिना होगा वो 160 रुपया कुंटल।
ਠੀਕ ਹੈ। ਇਹ ਕਣਕ ਫਿਰ ਕੋਈ ਸਪੈਸ਼ਲ ਹੁੰਦੀ ਹੈ ਕਿ ਆਮ ਕਣਕ ਹੀ ਤੁਹਾਡੀ ਇਹ?
हाँ।
ਜਿਹੜੀ ਕਣਕ ਆ, ਇਹ ਆਰਗੈਨਿਕ ਹੁੰਦੀ ਹੈ ਕਿ ਦੂਸਰਾ ਸਿੰਪਲ ਹੀ ਕਣਕ ਆ?
ਕਣਕ तो ये ਆਮ ਹੁੰਦਾ।
ਆਮ ਹੀ ਹੁੰਦਾ। ਠੀਕ ਹੈ। ਇੱਧਰ ਆ ਗਿਆ ਜੀ, ਨਾਲ ਹੀ ਇਹਨਾਂ ਦਾ ਤੇਲ ਦਾ ਕੋਹਲੂ ਆ ਗਿਆ। ਇੱਥੇ ਸਰੋਂ ਦਾ ਤੇਲ ਵਗੈਰਾ ਕੱਢਿਆ ਜਾਂਦਾ, ਨਿਕਲ ਰਿਹਾ। ਇੱਧਰ ਆ ਰਹੀ ਆਪਣੀ ਦਾਲ ਨਿਕਲ ਨਿਕਲ ਕੇ। ਪੀਸ ਕੇ ਆਟਾ ਐ ਘਰਾਟਾਂ ਦਾ ਤੇ ਐ ਪੈਕ ਕਰ ਕਰਕੇ ਇਹ ਦੇਈ ਜਾਂਦੇ ਆ। ਇਹ ਕੀ ਰੇਟ ਦਿੰਦੇ ਆਟਾ?
ਇਹ 5 ਕਿਲੋ 200 ਦਾ।
5 ਕਿਲੋ 200 ਦਾ।
ਹਾਂ ਜੀ।
ਠੀਕ ਆ।
10 ਕਿਲੋ 400 ਦਾ।
ਠੀਕ ਆ।
ਹਾਂ, ਖੁੱਲਾ 50 ਰੁਪਇਆ।
ਠੀਕ ਆ, ਜੇ ਊਂ ਕਿਸੇ ਨੇ ਭਿਆਉਣਾ ਕਣਕ, ਉਹ ਵੀ ਪੀਹ ਦਿੰਦੇ ਤੁਸੀਂ?
ਹਾਂ ਜੀ।
ਉਹਦੀ ਪਿਹਾਈ ਕੀ ਲੈਂਦੇ ਆ?
ਉਹ ਲੈਂਦਾ 5 ਰੁਪਏ ਜੀ।
5 ਰੁਪਏ। ਠੀਕ।